ਪਾਇਆ ਮਨ ਜਪਿਆ ਨਾਮ ਮਰਾਰ ਮਲਾਰ ਮਹੱਲਾ ਤੀਜਾ ਕਰ ਦੂਜਾ ਏਕ ਓੰਕਾਰ ਸਤਗੁਰ ਪ੍ਰਸਾਦ ਇਹੋ ਮਨ ਗਿਰੀ ਹੀ ਕੇ ਇਹੋ ਮਨ ਉਦਾਸੀ ਕੇ ਇਹੋ ਮਨ ਅਵਰਨ ਸਦਾ ਅਵਨਾਸੀ ਕੇ ਇਹੋ ਮਨ ਚੰਚਲ ਕੇ ਇਹੋ ਮਨ ਬੈਰਾਗੀ ਇਸ ਮਨ ਕੋ ਮਮਤਾ ਕਿੱਥੋਂ ਲਾਗੀ ਪੰਡਤ ਇਸ ਮਨ ਕਾ ਕਰਹੁ ਵਿਚਾਰ ਔਰ ਕੇ ਬੋਤਾ ਪੜਹਿ ਉਠਾਵਹਿ ਭਾਰ ਰਹਾਉ ਮਾਇਆ ਮਮਤਾ ਕਰਤੈ ਲਾਈ ਇਹੋ ਹੁਕਮ ਕਰਿ ਸ੍ਰਿਸ਼ਟ ਉਪਾਈ ਗੁਰ ਪ੍ਰਸ਼ਾਦੀ ਬੂਝੋ ਭਾਈ ਸਦਾ ਰਹੋ ਹਰ ਕੀ ਸਰਣਾਇ ਸੋ ਪੰਡਤ ਜੋ ਤਿਹਾਂ ਗੁਨਾ ਕੀ ਪੰਡ ਉਤਾਰੈ ਅਨੰਦਨ ਏਕੋ ਨਾਮ ਵਖਾਣੈ ਸਤਿਗੁਰ ਕੀ ਉਹ ਦੀਖਿਆ ਲੇ ਸਤਿਗੁਰ ਆਗੇ ਸੀਸ ਧਰੇ ਸਦਾ ਅਲੱਗ ਰਹੇ ਨਿਰਵਾਣ ਸੋ ਪੰਡਤ ਦਰਗਾਹ ਪਰਵਾਨ ਸਭਨਾ ਮਹਿ ਏਕੋ ਏਕ ਵਖਾਣੈ ਜਾਂ ਏਕੋ ਵੇਖੈ ਤਾਂ ਏਕੋ ਜਾਣੈ ਜਾਂ ਕੋ ਬਖਸ਼ੇ ਮਿਲੇ ਸੋਏ ਐਤੈ ਉਤੈ ਸਦਾ ਸੁਖ ਹੋਏ ਕਹਿਤ ਨਾਨਕ ਕਮਨ ਵਿਦ ਕਰੇ ਕਿਆ ਕੋਏ सोई मुकਤ ਜਾਂ ਕੋ ਕਿਰਪਾ ਹੋਏ ਅਨ ਦਿਨ ਹਰ ਗੁਣ ਗਾਵੇ ਸੋਏ ਸਾਸਤਰ ਵੇਦ ਕੀ ਫਿਰ ਕੂਕ ਨਾ ਹੋਏ ਮਲਾਰ ਮੁਹੱਲਾ ਤੀਜਾ ਬ੍ਰਹਮ ਬ੍ਰਹਮ ਜੂਨ ਮਨ ਮੁਖ ਪਰਮਾਈ ਜਮ ਕਾਲ ਮਾਰੀ ਨਿਤ ਪਤ ਗਵਾਈ ਸਤ ਗੁਰ ਸੇਵਾ ਜਮ ਕੀ ਕਾਣ ਚੁਕਾਈ ਹਰ ਪ੍ਰਭ ਮਿਲਿਆ ਮਹਿਲ ਘਰ ਪਾਈ ਪ੍ਰਾਣੀ ਗੁਰਮੁਖ ਨਾਮ ਧਿਆਏ ਜਨਮ ਪਦਾਰਥ ਧੁਪਦਾ ਖੋਇਆ ਕੌਡੀ ਬਦਲੇ ਜਾਏ ਰਹਾਉ ਕਰ ਕਿਰਪਾ ਗੁਰਮੁਖ ਲੱਗੇ ਪਿਆਰ ਅੰਤਰ ਭਗਤ ਹਰ ਹਰ ਉਰਤਾਰ ਭਵਜਲ ਸ਼ਬਦ ਲੰਘਾਵਣ ਹਾਰ ਦਰ ਸਾਚੈ ਦਿਸੈ ਸਚਿਆਰ ਬਹੁ ਕਰਮ ਕਰੇ ਸਤਗੁਰ ਨਹੀਂ ਪਾਇਆ ਬਿਨ ਗੁਰ ਭਰਮ ਭੂਲੇ ਬਹੁ ਮਾਇਆ ਹਉਮੈ ਮਮਤਾ ਬਹੁ ਮੋਹ ਵਿਧਾਇਆ ਦੂਜੇ ਭਾਈ ਮਨਮੁਖ ਦੁਖ ਪਾਇਆ ਆਪੇ ਕਰਤਾ ਅਗਮ ਅਥਾਹਾ ਗੁਰ ਸ਼ਬਦੀ ਜਪੀਐ ਸਚ ਲਾਹਾ ਹਾਜ਼ਰ ਹਜੂਰ ਹਰ ਵੀ ਪਰਵਾਹਾ ਨਾਨਕ ਗੁਰਮੁਖ ਨਾਮ ਸਮਾਹਾ ਮਲਾਰ ਮਹਲਾ ਤੀਜਾ ਜੀਵਨ ਮੁਕਤ ਗੁਰਮਤੀ ਲਾਗੇ ਹਰ ਕੀ ਭਗਤ ਅਨ ਦਿਨ ਸਦ ਜਾਗੇ ਸਤਗੁਰ ਸੇਵਹਿ ਆਪ ਗੁਆਈ ਹਾਉ ਤਿੰਨ ਜਨ ਕੇ ਸਦ ਲਾਗੋਂ ਪਾਈ ਹਉ ਜੀਵਾ ਸਦਾ ਹਰ ਕੇ ਗੁਣ ਗਾਈ ਗੁਰ ਕਾ ਸ਼ਬਦ ਮਹਾਰਸ ਮੀਠਾ ਹਰ ਕੈ ਨਾਮ ਮੁਕਤ ਗਤ ਪਾਈ ਰਹਾਉ ਮਾਇਆ ਮੋਹ ਅਗਿਆਨ ਗੁਵਾਰ ਮਨ ਮੁਖ ਮੋਹੇ ਮੁਗਦ ਗੁਵਾਰ ਅਨ ਦਿਨ ਧੰਦਾ ਕਰਤਿ ਵਿਹਾਈ ਮਰ ਮਰ ਜਮਹਿ ਮਿਲੇ ਸਜਾਈ ਗੁਰਮਖ ਰਾਮ ਨਾਮ ਲਿਵਲਾਈ ਕੂੜੈ ਲਾਲ ਚ ਨਾਂ ਲਪਟਾਈ ਜੋ ਕਿਛ ਹੋਵੇ ਸਹਿਜ ਸੁਭਾਈ ਹਰ ਰਸ ਪੀਵੇ ਰਸਨ ਰਸਾਈ ਕੋਟ ਮਦ ਹੀ ਕਿ ਸਹਿ 부ਝਾਈ ਆਪੇ ਬਖਸ਼ੇ ਦੇ ਵਡਿਆਈ ਜੋ ਧੁਰ ਮਿਲਿਆ ਸੋ ਵਿਛੜ ਨਾ ਜਾਈ ਨਾਨਕ ਹਰ ਹਰ ਨਾਮ ਸੁਮਾਈ ਮਲਾਰ ਮੁਹੱਲਾ ਤੀਜਾ ਰਸਨਾ ਨਾਮ ਸਭ ਕੋਈ ਕਹੈ ਸਤਿਗੁਰ ਸੇਵੇ ਤਾਂ ਨਾਮ ਲਹੈ ਵੰਦਨ ਤੋੜੇ ਮੁਕਤ ਘਰ ਰਹਿ ਗੁਰ ਸ਼ਬਦੀ ਅਸਥਿਰ ਘਰ ਬਹਿ ਮੇਰੇ ਮਨ ਕਾਹੇ ਰੋਸ ਕਰੀਜੈ ਲਾਹਾ ਕਲਯੁਗ ਰਾਮ ਨਾਮ ਹੈ ਗੁਰਮਤ ਅਨ ਦਿਨ ਹਿਰਦੈ ਰਬੀਜੈ ਰਹਾ ਬਾਬੀਹਾ ਖਿੰਖਿਨ ਖਿੰਨ ਬਿਲ ਲਾਏ ਬਿਨ ਪਿਰ ਦੇਖੇ ਨੀਂਦ ਨਾ ਪਾਏ ਇਹੋ ਵਿਛੋੜਾ ਸਹਿਆ ਨਾ ਜਾਏ ਸਤਿਗੁਰ ਮਿਲੈ ਤਾਂ ਮਿਲੈ ਸੁਭਾਈ ਨਾਮਹੀਣ ਬਿਨ ਸਹਿ ਦੁੱਖ ਪਾਏ ਤ੍ਰਿਸ਼ਨਾ ਜਲਿਆ ਭੂਖ ਨਾ ਜਾਏ ਵਿਣ ਭਾਗਾ ਨਾਮ ਨਾ ਪਾਇਆ ਜਾਏ ਬਹੁ ਵਿਦਥਾ ਕਾ ਕਰਮ ਕਮਾਈ ਤ੍ਰੈ ਗੁਣ ਬਾਣੀ ਬੇਦ ਵਿਚਾਰ ਵਿਖਿਆ ਮੈਲ ਵਿਖਿਆ ਵਾਪਾਰ ਮਾਰੇ ਜਨਮਹਿ ਫਿਰ ਹੋਏ ਖੁਆਰ ਗੁਰਮੁਖ ਤੁਰਿਆ ਗੁਣ ਉਰਤਾਰ ਗੁਰਮਾਨੈ ਮਾਨੈ ਸਭ ਕੋ ਏ ਗੁਰਬਚਨੀ ਮਨ ਸੀਤਲ ਹੋਏ ਚਹਉ ਜਗ ਸੋਬਾ ਨਿਰਮਲ ਜਨ ਸੋਏ ਨਾਨਕ ਗੁਰਮੁਖ ਵਿਰਲਾ ਕੋਇ ਰਾਗ ਮਲਾਰ ਮਹੱਲਾ ਚੌਥਾ ਕਰ ਪਹਿਲਾ ਚੌਪਦੀ ਇਕ ਓਅੰਕਾਰ ਸਤਗੁਰ ਪ੍ਰਸਾਦ ਹਨ ਦਿਨ ਹਰ ਹਰ ਧਿਆਇਉ ਹਿਰਦੈ ਮਤ ਗੁਰਮਤ ਦੂਖ ਵਸਾਰੀ ਸਭ ਆਸਾ ਮਨਸਾ ਬੰਧਨ ਟੂਟੇ ਹਰ ਹਰ ਪ੍ਰਭ ਕਿਰਪਾ ਧਾਰੀ ਨੈਣੀ ਹਰ ਹਰ ਲਾਗੀ ਤਾਰੀ ਸਤਿਗੁਰ ਦੇਖ ਮੇਰਾ ਮਨ ਬਿਗਸਿਓ ਜਨ ਹਰ ਭੇਟਿਓ ਬਨਵਾਰੀ ਰਹਾਉ ਜਿਨੇ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ ਤਿਸ ਕੈ ਕੁੱਲ ਲਾਗੀ ਗਾਰੀ ਹਰ ਤਿਸ ਕੈ ਕੁੱਲ ਪਰਸੂਤ ਨਾ ਕਰਿਓ ਤਿਸ ਵਿਦਵਾ ਕਰ ਮਹਤਾਰੀ ਹਰ ਹਰ ਆਨ ਮਲਾਵੋ ਗੁਰ ਸਾਧੂ ਜਿਸ ਅਹਨਸ ਹਰ ਉਰ ਧਾਰੀ ਗੁਰ ਦੀਠੈ ਗੁਰ ਕਾ ਸਿਖ ਬਿਗਸੈ ਗਿਉ ਬਾਰਕ ਦੇਖ ਮਹਤਾਰੀ ਤਨ ਪਿਰ ਕਾਇਕ ਹੀ ਸੰਗਵਾਸਾ ਵਿਚ ਹਉ ਮੈਂ ਭੀਤ ਕਰਾਰੀ ਗੁਰ ਪੂਰੈ ਹਉ ਮੈਂ ਭੀਤ ਤੋਰੀ ਜਨ ਨਾਨਕ ਮਿਲੇ ਬਨਵਾਰੀ ਮਲਾਰ ਮਹੱਲਾ ਚੌਥਾ ਗੰਗਾ ਜਮਨਾ ਗੋਦਾਵਰੀ ਸਰਸੁਤੀ ਤੇ ਕਰਹਿ ਉਦਮ ਧੂਰ ਸਾਧੂ ਕੀ ਤਾਈ ਕਿਲ ਵਿਖ ਮੈਲ ਭਰੇ ਪਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ ਤੀਰਥ ਅਠ ਸੱਠ ਮੱਜਨ ਨਾਈ ਸਤ ਸੰਗਤ ਕੀ ਧੂਰ ਪਰੇ ਉਡ ਨੇਤਨੀ ਸਭ ਦੁਰਮਤ ਮੈਲ ਗਵਾਈ ਰਹਾਉ ਜਾਹਰ ਨਵੀ ਤਪੈ ਪਗੀਰਤਿਆਣੀ ਕੇਦਾਰ ਥਾਪਿਓ ਮਹਸਾਈ ਕਾਂਸੀ ਕ੍ਰਿਸ਼ਨ ਚਰਾਵਤ ਗਾਉ ਮਿਲ ਹਰ ਜਨ ਸੋਭਾ ਪਾਈ ਜਿਤਨੇ ਤੀਰਤ ਦੇਵੀ ਥਾਪੇ ਸਭ ਤਿਤਨੇ ਲੋਚਹਿ ਧੂਰ ਸਾਧੂ ਕੀ ਤਾਈ ਹਰ ਕਾ ਸੰਤ ਮਿਲੈ ਗੁਰ ਸਾਧੂ ਲੈ ਤਿਸ ਕੀ ਧੂਰ ਮੁਖ ਲਾਈ ਜਿਤਨੀ ਸ਼੍ਰੇਸ਼ਟ ਹੈ ਤੁਮਰੀ ਮੇਰੇ ਸੁਆਮੀ ਸਭ ਤਿਤਨੀ ਲੋਚੈ ਧੂਰ ਸਾਧੂ ਕੀ ਤਾਈ ਨਾਨਕ ਲਲਾਟ ਹੋਇ ਜਿਸ ਲਿਖਿਆ ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ ਮਲਾਰ ਮਹੱਲਾ ਚੌਥਾ ਤਿਸ ਜਨ ਕੋ ਹਰ ਮੀਠ ਲਗਾਨਾ ਜਿਸ ਹਰ ਹਰ ਕਿਰਪਾ ਕਰੈ ਤਿਸ ਕੀ ਭੂਖ ਦੂਖ ਸਭ ਉੱਤਰੈ ਜੋ ਹਰ ਗੁਣ ਹਰ ਉਚਰੈ ਜਪਮਨ ਹਰ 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 ਨਿਸਤਰੈ ਗੁਰ ਕੇ ਬਚਨ ਕਰਨ ਸੁਨ ਧਿਆਵੈ ਭਵ ਸਾਗਰ ਪਾਰ ਪਰੈ ਰਹਾਉ ਤਿਸ ਜਨ ਕੇ ਹਮਾਟ ਬਿਹਾਜੀ ਜਿਸ ਹਰ ਹਰ ਕਿਰਪਾ ਕਰੈ ਹਰ ਜਨ ਕੋ ਮਿਲਿਆ ਸੁਖ ਪਾਈਐ ਸਭ ਦੁਰਮਤ ਮੈਲ ਹਰੈ ਹਰ ਜਨ ਕੋ ਹਰ ਭੂਖ ਲਗਾਨੀ ਜਨ ਤ੍ਰਿਪਤੈ ਜਾਂ ਹਰ ਗੁਣ ਵਿਚਰੈ ਹਰ ਕਾ ਜਨ ਹਰ ਜਲ ਕਾ ਮੀਨਾ ਹਰ ਬਿਸਰਤ ਫੂਟ ਮਰੇ ਜਿਨ ਇਹ ਪ੍ਰੀਤ ਲਾਈ ਸੋ ਜਾਣੈ ਕਹਿ ਜਾਣੈ ਜਿਸ ਮਨ ਧਰੈ ਜਨ ਨਾਨਕ ਹਰ ਦੇਖ ਸੁਖ ਪਾਵੈ ਸਭ ਤਨ ਕੀ ਭੂਖ ਟਰੈ ਮਲਾਰ ਮਹੱਲਾ ਚੌਥਾ ਜਿਤਨੇ ਜੀ ਜੰਤ ਪ੍ਰਭ ਕੀਨੇ ਤਿਤਨੇ ਸਿਰ ਕਾਰ ਲਖਾਵੇ ਹਰ ਜਨ ਕੋ ਹਰ ਦੀਨ ਵਡਾਈ ਹਰ ਜਨ ਹਰ ਕਾਰੈ ਲਾਵੇ ਸਤਿਗੁਰ ਹਰ ਹਰ ਨਾਮ ਜੜੜਾਵੇ ਹਰ ਬੋਲੋ ਹੋ ਗੁਰ ਕੇ ਸਿੱਖ ਮੇਰੇ ਭਾਈ ਹਰ ਭਉਜਲ ਜਗਤ ਤਰਾਵੇ ਰਹਾਉ ਜੋ ਗੁਰ ਕੋ ਜਨ ਪੂਜੇ ਸੇਵੇ ਸੋ ਜਨ ਮੇਰੇ ਹਰ ਪ੍ਰਭ ਪਾਵੈ ਹਰ ਕੀ ਸੇਵਾ ਸਤਿਗੁਰ ਪੂਜੋ ਕਰ ਕਿਰਪਾ ਆਪ ਤਰਾਵੇ ਪਰਮ ਭੂਲੇ ਅਗਿਆਨੀ ਅੰਦਲੇ ਭ੍ਰਮ ਭ੍ਰਮ ਫੂਲ ਤਰਾਵੇ ਨਿਰਜਿਉ ਪੂਜਹਿ ਮੜਾ ਸਰੀਵਹਿ ਸਭ ਬਿਰਥੀ ਕਾਲ ਗਵਾਵੇ ਬ੍ਰਹਮ ਬਿੰਦੇ ਸੋ ਸਤ ਗੁਰ ਕਹੀਐ ਹਰ ਹਰ ਕਥਾ ਸੁਣਾਵੇ ਤਿਸ ਗੁਰ ਕੋ ਸਾਧਨ ਭੋਜਨ ਪਾਟ ਪਟੰਬਰ ਬਹੁ ਵਿਦ ਸਤ ਕਰ ਮੁਖ ਸੰਚੋ ਤਿਸ ਪੁਨ ਕੀ ਫਿਰ ਤੋਟ ਨਾ ਆਵੇ ਸਤ ਗੁਰ ਦੇਵ ਪ੍ਰਤਖ ਹਰ ਮੂਰਤ ਜੋ ਅਮਰਤ ਬਚਨ ਸੁਣਾਵੇ ਨਾਨਕ ਭਾਗ ਭਲੇ ਤਿਸ ਜਨ ਕੇ ਜੋ ਹਰ ਚਰਨੀ ਚਿਤ ਲਾਵੇ ਮਲਾਰ ਮਹੱਲਾ ਚੌਥਾ ਜਿਨ ਕੈ ਹਿ ਅਰਹਿ ਬਸਿਓ ਮੇਰਾ ਸਤਿਗੁਰ ਤੇ ਸੰਤ ਭਲੇ ਪਲ ਭਾਂਤ ਤਿਨ ਦੇਖੇ ਮੇਰਾ ਮਨ ਬਿਗਸੈ ਹਉ ਤਿਨ ਕੈ ਸਦਬਲ ਜਾਣਤ ਗਿਆਨੀ ਹਰ ਬੋਲੋ ਦਿਨ ਰਾਤ ਦਿਨ ਕੀ ਤ੍ਰਿਸ਼ਨਾ ਭੂਖ ਸਭ ਉੱਤਰੀ ਜੋ ਗੁਰਮਤਿ ਰਾਮ ਰਸ ਖਾਂਤ ਰਹਾਉ ਹਰਿ ਕੇ ਦਾਸ ਸਾਧ ਸਖਾ ਜਨ ਜਿਨ ਮਿਲਿਆ ਲਹਿ ਜਾਏ ਪ੍ਰਾਂਤ ਜਿਉਂ ਜਲ ਦੁੱਧ ਪਿਨ ਪਿਨ ਕਾਢੈ ਚੁਣ ਹੰਸਲਾ ਤਿਉ ਦੇਹੀ ਤੇ ਚੁਣ ਕਾਢੈ ਸਾਧੂ ਹਉ ਮੈਂ ਤਾਤ ਜਿਨ ਕੈ ਪ੍ਰੀਤ ਨਾਹੀ ਹਰਿ ਹਿਰਦੈ ਤੇ ਕਪਟੀ ਨਾਰ ਨਿਤ ਕਪਟ ਕਮਾਤ ਤਨ ਕੋ ਕਿਆ ਕੋਈ ਦੇ ਖਵਾਲੈ ਓਏ ਆਪ ਬੀਜ ਆਪੇ ਹੀ ਖਾਂਤ ਹਰ ਕਾ ਚਿਹਨਾ ਸੋਈ ਹਰ ਜਨ ਕਾ ਹਰਿ ਆਪੇ ਜਨਮ ਹੈ ਆਪ ਰਖਾਂਤ ਤਨ ਤਨ ਗੁਰੂ ਨਾਨਕ ਸਮਦਰਸੀ ਜਿਨ ਨਿੰਦਾ ਉਸਤਤ ਤਰੀ ਤਰਾਤ ਮਲਾਰ ਮਹੱਲਾ ਚੌਥਾ ਅਗਮ ਅਗੋਚਰ ਨਾਮ ਹਰੀ ਉਤਮ ਹਰਿ ਕਿਰਪਾ ਤੇ ਜਪ ਲਿਆ ਸਤ ਸੰਗਤ ਸਾਧ ਪਾਈ ਵਡ ਭਾਗੀ ਸੰਗ ਸਾਧੂ ਪਾਰ ਪਿਆ ਮੇਰਾ ਮਨ ਅਨੰਦਿ ਨੇ ਆਨੰਦ ਪਿਆ ਗੁਰ ਪ੍ਰਸਾਦ ਨਾਮ ਹਰ ਜਪਿਆ ਮੇਰੇ ਮਨ ਕਾ ਭ੍ਰਮ ਭਉ ਗਿਆ ਰਹਾਉ ਜਿਨ ਹਰ ਗਾਇਆ ਜਿਨ ਹਰ ਜਪਿਆ ਤਿਨ ਸੰਗਤ ਹਰ ਮੇਲੋ ਕਰਮਿਆ ਤਿਨ ਕਾ ਦਰਸ ਦੇਖ ਸੁਖ ਪਾਇਆ ਦੁਖਹੁ ਮੈਂ ਰੋਗ ਗਿਆ ਜੋ ਅਨੰਦ ਨੇ ਹਿਰਦੈ ਨਾਮ ਧਿਆਵਹਿ ਸਭ ਜਨਮ ਤਿੰਨਾ ਕਾ ਸਫਲ ਭਇਆ ਕੋਈ ਆਪ ਤਰੇ ਸ੍ਰੇਸ਼ਟ ਸਬ ਤਾਰੀ ਸਭ ਕੁਲ ਭੀ ਪਾਰ ਪਇਆ ਤੁਦੇ ਆਪੇ ਆਪ ਉਪਾਇਆ ਸਭ ਜਗ ਤੁਦੇ ਆਪੇ ਵਸ ਕਰ ਲਿਆ ਜਨ ਨਾਨਕ ਕਉ ਪ੍ਰਭ ਕਿਰਪਾ ਧਾਰੀ ਵਿਖ ਡੁੱਬਦਾ ਕਾਢ ਲਿਆ ਮਲਾਰ ਮਹੱਲਾ ਚੌਥਾ ਗੁਰ ਪ੍ਰਸਾਦੀ ਅੰਮ੍ਰਿਤ ਨਹੀਂ ਪੀਆ ਤ੍ਰਿष्णा ਭੁੱਖ ਨਾ ਜਾਈ ਮਨ ਮੁਖ ਮੂੜ ਜਲਤ ਅਹੰਕਾਰੀ ਹਉਮੈ ਵਿੱਚ ਦੁੱਖ ਪਾਈ ਆਵਤ ਜਾਤ ਬਿਰਤਾ ਜਨਮ ਗਵਾਇਆ ਦੁੱਖ ਲਾਗਿਆ ਪਛਤਾਈ ਜਿਸਤੇ ਉਪਜੇ ਤਿਸਹਿ ਨਾ ਚੇਤ ਹੈ ਤ੍ਰਿਗ ਜੀਵਨ ਤ੍ਰਿਗ ਖਾਈ ਪ੍ਰਾਣੀ ਗੁਰਮੁਖ ਨਾਮ ਧਿਆਈ ਹਰ ਹਰ ਕਿਰਪਾ ਕਰੇ ਗੁਰ ਮੇਲੇ ਹਰ ਹਰ ਨਾਮ ਸਮਾਈ ਰਹਾਉ ਮਨ ਮੁਖ ਜਨਮ ਭਇਆ ਹੈ ਬਿਰਥਾ ਆਵਤ ਜਾਤ ਲਜਾਈ ਕਾਮ ਕ੍ਰੋਧ ਡੂਬੈ ਅਬਮਾਨੀ ਹਉ ਮੈਂ ਵਿੱਚ ਜਲ ਜਾਈ ਤਿੰਨ ਸਿੱਧ ਨਾ ਬੁੱਧ ਭਈ ਮਤ ਮਦੰ ਲੋਭ ਲਹਿਰ ਦੁਖ ਪਾਈ ਗੁਰ ਬਿਹੂਨ ਮਹਾ ਦੁਖ ਪਾਇਆ ਜਮ ਪਕਰੇ ਬਿਲ ਲਾਈ ਹਰ ਕਾ ਨਾਮ ਅਗੋਚਰ ਪਾਇਆ ਗੁਰਮੁਖ ਸਹਿਜ ਸੁਭਾਈ ਨਾਮ ਨਿਧਾਨ ਵਸਿਆ ਘਟ ਅੰਤਰ ਰਸਨਾ ਹਰ ਗੁਣ ਗਾਈ ਸਦਾ ਆਨੰਦ ਰਹੈ ਤਿਨ ਰਾਤੀ ਏਕ ਸ਼ਬਦ ਲਿਵਲਾਈ ਨਾਮ ਪਦਾਰਥ ਸਹਿਜੇ ਪਾਇਆ ਇਹ ਸਤਗੁਰ ਕੀ ਵਡਿਆਈ ਸਤਗੁਰ ਤੇ ਹਰ ਹਰ ਮਨ ਵਸਿਆ ਸਤਗੁਰ ਕਉ ਸਦ ਬਲ ਜਾਈ ਮਨ ਤਨ ਅਰਪ ਰਖੋ ਸਭ ਆਗੇ ਗੁਰ ਚਰਨੀ ਚਿਤ ਲਾਈ ਆਪਣੀ ਕਿਰਪਾ ਕਰੋ ਗੁਰ ਪੂਰੇ ਆਪੇ ਲੈਹੁ ਮਲਾਈ ਹਮ ਲੋ ਗੁਰ ਨਾਮ ਬੋਹਿਤਾ ਨਾਨਕ ਪਾਲ ਲੰਘਾਈ ਮਲਾਰ ਮਹੱਲਾ ਚੌਥਾ ਪੜਤਾਲ ਘਰ ਤੀਜਾ ਏਕ ਓੰਕਾਰ ਸਤ ਗੁਰ ਪ੍ਰਸਾਦ ਹਰ ਜਨ ਬੋਲਤ ਸ੍ਰੀ ਰਾਮ ਨਾਮਾ ਮਿਲ ਸਾਧ ਸੰਗਤ ਹਰ ਤੂਰ ਰਹਾਉ ਹਰ ਤਨ ਬਨਜੋ ਹਰ ਤਨ ਸੰਚੋ ਜਿਸ ਲਾਗਤ ਹੈ ਨਹੀਂ ਚੋਰ ਚਾਤਰ ਕੰਬੋਰ ਬੋਲਤ ਦਿਨ ਰਾਤੀ ਸੁਨ ਕਨ ਹਰ ਕੀ ਕੋਰ ਜੋ ਬੋਲਤ ਹੈ ਮੇਰੇ ਗਮੀਨ ਪੰਖੇ ਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ ਨਾਨਕ ਜਨ ਹਰ ਕੀਰਤ ਗਾਈ ਛੂਟ ਗਇਓ ਜਮ ਕਾ ਸਭ ਸ਼ੋਰ ਮਲਾਰ ਮਹੱਲਾ ਚੌਥਾ RAM RAM ਬੋਲ ਬੋਲ ਖੋਜਤੇ ਵੱਡ ਭਾਗੀ ਹਰ ਕਾ ਪੰਥ ਕੋ ਬਤਾਵੇ ਹਉ ਤਾਂ ਕਹਿ ਪਾਈ ਲਾਗੀ ਰਹਾਉ ਹਰ ਹਮਾਰੋ ਮੀਤ ਸਖਾਈ ਹਮ ਹਰਸਿਓਂ ਪੀਤ ਲਾਗੀ ਹਰ ਹਮ ਗਾਵਹਿ ਹਰ ਹਮ ਬੋਲਹਿ ਔਰ ਦੁਤਿਆ ਪੀਤ ਹਮ ਤਿਆਗੀ ਮਨ ਮੋਹਨ ਮੋਰੋ ਪ੍ਰੀਤਮ RAM ਹਰ ਪਰਮਾਨੰਦ ਬੈਰਾਗੀ ਹਰ ਦੇਖੇ ਜੀਵਤ ਹੈ ਨਾਨਕ ਇੱਕ ਨਿਮਕ ਪਲੋ ਮੁਖ ਲਾਗੀ ਰਾਗ ਮਲਾਰ ਮਹੱਲਾ ਪੰਜਵਾਂ ਚੌਪਦੀ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਆ ਤੂੰ ਸੋਚੈ ਕਿਆ ਤੂੰ ਚਿਤਵਹਿ ਕਿਆ ਤੂੰ ਕਰਹਿ ਉਪਾਈ ਤਾਂ ਕਉ ਕਹੋ ਪ੍ਰਵਾਕ ਆਹੂ ਕੀ ਜਿਹੇ ਗੋਪਾਲ ਸਹਾਈ ਵਰਸੈ ਮੀਂਹ ਸਖੀ ਕਰ ਪਾਹੁ ਨ ਆਈ ਮੋਹੇ ਦੀਨ ਕਿਰਪਾ ਨਿਦ ਠਾਕੁਰ ਨਵ ਨਿਦ ਨਾਮ ਸਮਾਏ ਰਹਾਉ ਅਨਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸਟਾਏ ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਭੋ ਭੋਗ ਹਰ ਰਾਈ ਦੁਸ਼ਟ ਬਦਾਰੇ ਸਾਜਨ ਰਹਸੇ ਇਹ ਮੰਦਰ ਘਰ ਆਪਣਾ ਏ ਜੋ ਗ੍ਰਹਿ ਲਾਲ ਰੰਗੀਓ ਆਇਆ ਤਉ ਮੈਂ ਸਭ ਸੁਖ ਕੋ ਪਾਈ ਸੰਤ ਸਭਾ ਓਟ ਗੁਰ ਪੂਰੇ ਧੁਰ ਮਸਤਕ ਲੇਖ ਲਖਾਈ ਜਨ ਨਾਨਕ ਕੰਤ ਰੰਗੀਲਾ ਪਾਇਆ ਫਿਰ ਦੁਖ ਨਾ ਲਾਗੈ ਆਈ ਮਲਾਰ ਮਹੱਲਾ ਪੰਜਵਾਂ ਠੀਰ ਆਧਾਰ ਬਾਰਿਕ ਜਬ ਹੋਤਾ ਬਿਨ ਖੀਰੈ ਰਹਿਣ ਨਾ ਜਾਈ ਸਾਰ ਸੰਭਾਲ ਮਾਤਾ ਮੁਖ ਨੀਰੈ ਤਬ ਉਹ ਤ੍ਰਿਪਤ ਅਗਾਈ ਹਮ ਬਾਰਕ ਪਿਤਾ ਪ੍ਰਭ ਦਾਤਾ ਭੂਲੇ ਹ ਬਾਰਕ ਅਨਕ ਲਖ ਬਰੀਆ ਅਨ ਠੌਰ ਨਾਹੀ ਜਹ ਜਾਤਾ ਰਹਾਉ ਚੰਚਲ ਮਤ ਬਾਰਕ ਬਪਰੀ ਕੀ ਸਰਪੇ ਅਗਨ ਕਰ ਮੇਲੈ ਮਾਤ ਪਿਤਾ ਕੰਠ ਲਾਏ ਰਾਖੈ ਆਨੰਦ ਸਹਿਜ ਤਬ ਖੇਲੈ ਜਿਸ ਕਾ ਪਿਤਾ ਤੂ ਹੈ ਮੇਰੇ ਸੁਆਮੀ ਤਿਸ ਬਾਰਿਕ ਭੂਖ ਕੈਸੀ ਨਾਉ ਨਿਦ ਨਾਮ ਨਿਧਾਨ ਗ੍ਰਹਿ ਤੇਰਾ ਮਨ ਬਾਂਚੈ ਸੋ ਲੈਸੀ ਪਿਤਾ ਕਿਰਪਾਲ ਆਗਿਆ ਇਹ ਕੀਨੀ ਬਾਰਿਕ ਮੁਖ ਮੰਗੈ ਸੋ ਦੇਨਾ ਨਾਨਕ ਬਾਰਿਕ ਦਰਸ ਪ੍ਰਭ ਚਾਹੈ ਮੋਹਿ ਹਿਰਦੈ ਬਸਹਿ ਨਿਤ ਚਰਨਾਂ ਮਲਾਰ ਮੁਹੱਲਾ 5 ਸਗਲ ਬਿਧੀ ਜੋਰ ਆਹਰ ਕਰਿਆ ਤਜੇ ਉਹ ਸਗਲ ਆਂਦੇ ਸਾ ਕਾਰਜ ਸਗਲ ਅਰੰਭਿਓ ਘਰ ਕਾ ਠਾਕੁਰ ਕਾ ਪਰੂਸਾ ਸੁਣੀਐ ਬਾਜੈ ਬਾਜ ਸੁਹਾਵੀ ਭੋਰ ਭਾਇ ਮੈਂ ਪਿਆ ਮੁਖ ਪੀਖੇ ਗ੍ਰਹਿ ਮੰਗਲ ਸੁਹਲਾਵੀ ਰਹਾਉ ਮਨੁਆ ਲਾਏ ਸਵਾਰੇ ਥਾਨ ਪੂਛਉ ਸੰਤਾਂ ਜਾਏ ਖੋਜਤ ਖੋਜਤ ਮੈਂ ਪਾਹਨ ਮਿਲਿਓ ਭਗਤ ਕਰੋ ਨਿਵਪਾਏ ਜਬ ਪ੍ਰਿਆ ਆਏ ਬਸੇ ਗ੍ਰਹਿ ਆਸਨ ਤਬ ਹਮ ਮੰਗਲ ਗਾਇਆ ਮੀਤ ਸਾਜਨ ਮੇਰੇ ਭਏ ਸੁਹੇਲੇ ਪ੍ਰਭ ਪੂਰਾ ਗੁਰੂ ਮਲਾਇਆ ਸਖੀ ਸਹੇਲੀ ਭਏ ਅਨੰਦਾ ਗੁਰ ਕਾਰਜ ਹਮਰੇ ਪੂਰੇ ਕਹੋ ਨਾਨਕ ਵਰ ਮਿਲਿਆ ਸੁਖ ਦਾਤਾ ਛੋੜ ਨਾ ਜਾਈ ਦੂਰੇ ਮਲਾਰ ਮੁਹੱਲਾ 5ਵਾਂ ਰਾਜ ਤੇ ਕੀਟ ਕੀਟ ਤੇ ਸੁਰਪਤ ਕਰ ਦੁਖ ਜਠਨ ਕਉ ਭਰਤੀ ਕਿਰਪਾ ਨਿਦ ਛੋੜ ਆਨ ਕੋ ਪੂਜੈ ਆਤਮ ਘਾਤੀ ਹਰਤੇ ਹਰ ਬਿਸਰਤ ਤੇ ਦੁਖ ਦੁਖ ਮਰਤੇ ਅਨਕ ਬਾਰ ਭਮੈ ਬਹੁ ਜੋਨੀ Տੇਕ ਨਾ ਕਾਹੂ ਧਰਤੇ ਰਹਾਉ ਤਿਆਗ ਸਵਾਮੀ ਆਨ ਕੋ ਚਿਤਵਤ ਮੂੜ ਮੁਗਧ ਖਲ ਖਰਤੇ ਕਾਗਰਨਾਵ ਲੰਘਹਿ ਕਤ ਸਾਗਰ ਬਿਰਖਾ ਕਥਤ ਹਮ ਤਰਤੇ ਸੇਵ ਬਰੰਚ ਅਸੁਰ ਸੁਰ ਜੀਤੇ ਕਾਲ ਅਗਨ ਮਹਿ ਜਰਤੇ ਨਾਨਕ ਸਰਨ ਚਰਨ ਕਮਲਨ ਕੀ ਤੁਮ ਨਾ ਡਾਰੋ ਪ੍ਰਭ ਕਰਤੇ ਰਾਗ ਮਲਾਰ ਮਹੱਲਾ ਪੰਜਵਾਂ ਧੁਪਦੇ ਘਰ ਪਹਿਲਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਪਰਬ ਮੇਰੇ ਓਏ ਬੈਰਾਗੀ ਤਿਆਗੀ ਔ ਇੱਕ ਖੇਨਾ ਤਿਸ ਬਿਨ ਰਹਿ ਨਾ ਸਕੋ ਪ੍ਰੀਤ ਹਮਾਰੀ ਲਾਗੀ ਰਹਾਉ ਹੁਨ ਕੈ ਸੰਗ ਮੋਹਿ ਪ੍ਰਭ ਚੇਤਿ ਆਵੇ ਸੰਤ ਪ੍ਰਸਾਦ ਮੋਹਿ ਜਾਗੀ ਸੋਨੇ ਅਪਦੇਸ ਭਏ ਮਨ ਨਿਰਮਲ ਗੁਰ ਗਾਏ ਰੰਗ ਰਾਂਗੀ ਇਹ ਮਨ ਦੇ ਕੀਏ ਸੰਤ ਮੀਤਾ ਕਿਰਪਾਲ ਭਏ ਬਦ ਭਾਗੀ ਮਹਾ ਸੁਖ ਪਾਇਆ ਬਨ ਨਾ ਸਾਕੋ ਰੇਨ ਨਾਨਕ ਜਨ ਪਾਗੀ ਮਲਾਰ ਮਹੱਲਾ ਪੰਜਵਾਂ ਮਾਈ ਮੋਹਿ ਪ੍ਰੀਤਮ ਦੇਹੋ ਮਲਾਈ ਸਗਲ ਸਹੇਲੀ ਸੁਖ ਭਰ ਸੂਤੀ ਜਿਹੇ ਘਰ ਲਾਲ ਬਸਾਈ ਰਹਾਉ ਮੋਹਿ ਅਵਗਨ ਪ੍ਰਭ ਸਦਾ ਦਿਆਲਾ ਮੋਹਿ ਨਿਰਗੁਣ ਕਿਆ ਚਤਰਾਈ ਕਰੂੰ ਬਰਾਬਰ ਜੋ ਪ੍ਰਿਆ ਸੰਗ ਰਾਤੀ ਏ ਹਉਮੈ ਕੀ ਤਿਠਾਈ ਭਈ ਨਿਮਾਣੀ ਸਰਨ ਇਕਤਾ ਕੀ ਗੁਰ ਸਤਗੁਰ ਪੁਰਖ ਸੁਖਦਾਈ ਏਕ ਨਿਮਖ ਮਹਿ ਮੇਰਾ ਸਭ ਦੁੱਖ ਕਾਟਿਆ ਨਾਨਕ ਸੁਖ ਰੈਨ ਬਿਹਾਈ ਮਲਾਰ ਮਹੱਲਾ ਪੰਜਵਾਂ ਬਰਸ ਮੇਗ ਜੀ ਤਿਲ ਬਿਲ ਮਨਾ ਲਾਓ ਬਰਸ ਪਿਆਰੇ ਮਨਹਿ ਸਧਾਰੇ ਹੋਏ ਆਨੰਦ ਸਦਾ ਮਨ ਚਾਉ ਰਹਾਉ ਹਮ ਤੇਰੀ ਧਰ ਸੁਆਮੀਆ ਮੇਰੇ ਤੂੰ ਕਿਉ ਮਨਹੁ ਬਸਾਰੇ ਇਸਤਰੀ ਰੂਪ ਚੇਰੀ ਕੀ ਨਿਆਈ ਸੋਭ ਨਹੀਂ ਬਿਨ ਪਰਤਾਰੇ ਬਿਨੋ ਸੁਨਿਉ ਜਬ ਠਾਕੁਰ ਮੇਰੇ ਬੇਗ ਆਇਓ ਕਿਰਪਾ ਤਾਰੇ ਕਹੋ ਨਾਨਕ ਮੇਰੋ ਬਨਿਓ ਸੁਹਾਗੋ ਪਤ ਸੋਭਾ ਭਲੇ ਅਚਾਰੇ ਮਲਾਰ ਮਹੱਲਾ 5 ਪ੍ਰੀਤਮ ਸਾਚਾ ਨਾਮ ਧਿਆਈ ਦੂਖ ਦਰਦ ਬਿਨ ਸਹਿ ਭਵ ਸਾਗਰ ਗੁਰ ਕੀ ਮੂਰਤ ਰਿਦੈ ਬਸਾਏ ਰਹਾਉ ਦੁਸ਼ਮਣ ਹੱਤੀ ਦੁਖੀ ਸਭ ਵਿਆਪੇ ਹਰ ਸਰਨਾਈ ਆਇਆ ਰੱਖ ਨ ਹਾਰੇ ਹਾਥ ਦੇ ਰਾਖਿਉ ਨਾਮ ਪਦਾਰਥ ਪਾਇਆ ਕਰ ਕਿਰਪਾ ਕਿਲਵਿਖ ਸਭ ਕਾਟੇ ਨਾਮ ਨਿਰਮਲ ਮਨ ਦੀਆ ਗੁਣ ਨਦਾਨ ਨਾਨਕ ਮਨ ਵਸਿਆ ਬਾਹੜੇ ਦੁਖ ਨਾ ਤੀਆ ਮਲਾਰ ਮਹੱਲਾ ਪੰਜਵਾਂ ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ ਪ੍ਰੇਮ ਭਗਤ ਆਪਣੋ ਨਾਮ ਦੀਜੈ ਦਿਆਲ ਅਨੁਗ੍ਰਹ ਧਾਰੇ ਰਹਾਉ ਸਿਮਰੋ ਚਰਨ ਤੁਹਾਰੇ ਪ੍ਰੀਤਮ ਹਿਰਦੈ ਤੁਹਾਰੀ ਆਸਾ ਸੰਤ ਜਨਾ ਪਹਿ ਕਰਉ ਬੇਨਤੀ ਮਨ ਦਰਸ਼ਨ ਕੀ ਪਿਆਸਾ ਬਿਸਰਤ ਮਰਨ ਜੀਵਨ ਹਰ ਮਿਲਤੇ ਜਨ ਕੋ ਦਰਸ਼ਨ ਦੀਜੈ ਨਾਮ ਆਧਾਰ ਜੀਵਨ ਧਨ ਨਾਨਕ ਪ੍ਰਭ ਮੇਰੇ ਕਿਰਪਾ ਕੀਜੈ ਮਲਾਰ ਮਹੱਲਾ ਪੰਜਵਾਂ ਅਬ ਆਪਣੇ ਪ੍ਰੀਤਮ ਸਿਉ ਬਨ ਆਈ ਰਾਜਾ ਰਾਮ ਰਮਤ ਸੁਖ ਪਾਇਓ ਬਰਸ ਮੇਗ ਸੁਖਦਾਈ ਰਹਾਉ ਇਕ ਪਲ ਬਿਸਰਤ ਨਹੀਂ ਸੁਖ ਸਾਗਰ ਨਾਮ ਨਮੈ ਨਿਦ ਪਾਈ ਉਦਹੁ ਭਇਓ ਪੂਰਨ ਭਾਵੀ ਕੋ ਭੇਟੇ ਸੰਤ ਸਹਾਈ ਸੁਖ ਉਪਜੇ ਦੁਖ ਸਗਲ ਬਨਾਸੀ ਪਾਰ ਬ੍ਰਹਮ ਲਿਵ ਲਾਈ ਤਰਿਓ ਸੰਸਾਰ ਕਠਨ ਭੈ ਸਾਗਰ ਹਰ ਨਾਨਕ ਚਰਨ ਧਿਆਈ ਮਲਾਰ ਮਹੱਲਾ ਪੰਜਵਾਂ ਕਨ ਹਰ ਬਰਸ ਸਗਲ ਜਗ ਛਾਇਆ ਬਈ ਕਿਰਪਾਲ ਪ੍ਰੀਤਮ ਪ੍ਰਭ ਮੇਰੇ ਆਨੰਦ ਮੰਗਲ ਸੁਖ ਪਾਇਆ ਰਹਾਉ ਮਿਟੇ ਕਲੇਸ਼ ਤ੍ਰਿਸ਼ਨਾ ਸਭ 부ਜੀ ਪਾਰ ਬ੍ਰਹਮ ਮਨ ਧਿਆਇਆ ਸਾਧ ਸੰਗ ਜਨਮ ਮਰਨ ਨਿਵਾਰੀ ਬਹੁਰ ਨ ਕਤਹੁ ਧਾਇਆ ਮਨ ਤਨ ਨਾਮ ਨਿਰੰਝਣ ਰਤਉ ਚਰਨ ਕਮਲ ਲਿਵ ਲਾਇਆ ਅੰਗੀਕਾਰ ਕੀਓ ਪ੍ਰਭ ਆਪਣੇ ਨਾਨਕ ਦਾਸ ਸਰਣਾਇਆ ਮਲਾਰ ਮਹੱਲਾ ਪੰਜਵਾਂ ਵਿਸਰਤ ਕਿਉ ਜੀਵੇ ਓਏ ਜੀਵਨ ਚਿਤਹਿ ਉਲਾਸ ਆਸ ਮਿਲਬੇ ਕੀ ਚਰਨ ਕਮਲ ਰਸ ਪੀਵਨ ਰਹਾਉ ਜਿਨ ਕੋ ਪਿਆਸ ਤੁਮਾਰੀ ਪ੍ਰੀਤਮ ਤਿਨ ਕੋ ਅੰਤਰ ਨਾਹੀ ਜਿਨ ਕੋ ਵਿਸਰੈ ਮਿਰੋ ਰਾਮ ਪਿਆਰਾ ਸੇ ਮੂਏ ਮਰ ਜਾਹੀ ਮਨ ਤਨ ਰਵ ਰਹਿਆ ਜਗਦੀਸ਼ੁਰ ਬੇਖਤ ਸਦਾ ਹਜੂਰੇ ਨਾਨਕ ਰਬ ਰਹੇੋ ਸਭ ਅੰਤਰ ਸਰਬ ਰਹਿ ਆਪਰ ਪੂਰੇ ਮਲਾਰ ਮਹੱਲਾ 5 ਹਰ ਕੈ ਭਜਨ ਕੌਨ ਕੌਨ ਨਾ ਤਾਰੇ ਖਗ ਤਨ ਮੀਨ ਤਨ ਮ੍ਰਿਗ ਤਨ ਬਰਾਹ ਤਨ ਸਾਧੂ ਸੰਗ ਉਧਾਰੇ ਰਹਾਉ ਦੇਵ ਕੁਲ ਦਾਤ ਕੁਲ ਜਖ ਕਿਨਰ ਨਰ ਸਾਗਰ ਉਤਰੇ ਪਾਰੇ ਜੋ ਜੋ ਭਜਨ ਕਰੈ ਸਾਧੂ ਸੰਗ ਤਾਕੇ ਦੂਖ ਬਦਾਰੇ ਕਾਮ ਕ੍ਰੋਧ ਮਹਾ ਵਿਖਿਆ ਰਸ ਇਨ ਤੇ ਭਏ ਨਾਰਾਰੇ ਦੀਨ ਦਿਆਲ ਜਪਹਿ ਕਰ ਨਾਮੈ ਨਾਨਕ ਸਦ ਬਲੇ ਹਾਰੀ ਮਲਾਰ ਮੁਹੱਲਾ ਪੰਜਵਾਂ ਆਜ ਮੈਂ ਬੈਸਿਓ ਹਰਹਾਟ ਨਾਮ ਰਾਸ ਸਾਂਝੀ ਕਰ ਜਨ ਸਿਓ ਜਾਉ ਨਾ ਜਮ ਕੈ ਘਾਟ ਰਹਾਉ ਤਾਰ ਅਨਗ੍ਰਹੋ ਪਾਰ ਭ੍ਰਮ ਰਾਖੇ ਭ੍ਰਮ ਕੇ ਖੁੱਲੇ ਕਪਾਟ ਬੇਸ਼ਮਾਰ ਸਾਹੁ ਪ੍ਰਭ ਪਾਇਆ ਲਾਹਾ ਚਰਨ ਨਿਧ ਖਾਟ ਸਰਨ ਗਹੀ ਅਚੁੱਤ ਅਬਨਾਸੀ ਕਿਲ ਵਿਖ ਕਾਢੇ ਹੈ ਸ਼ਾਂਤ ਕਲ ਕਲੇਸ਼ ਮਿਟੇ ਦਾਸ ਨਾਨਕ ਬਹੁਰ ਨਾ ਜੋਨੀ ਮਾਟ ਮਲਾਰ ਮਹੱਲਾ ਪੰਜਵਾਂ ਬਹੁ ਬਿਦ ਮਾਇਆ ਮੋਹ ਹੈ ਰਾਨੂ ਕੋਟ ਮੱਧੇ ਕੋ ਬਿਰਲਾ ਸੇਵਕ ਪੂਰਨ ਭਗਤ ਚਰਨੂ ਰਹਾਉ ਇਤ ਉਤ ਢੋਲ ਢੋਲ ਸ਼ਰਮ ਪਾਇਉ ਤਨ ਤਨ ਹੋਤ ਬਿਰਾਨੂ ਲੋਗ ਦਰਾਏ ਕਰਤ ਠਗਿਆਈ ਹਉ ਤਉ ਸੰਗ ਨਾ ਜਾਣੂ ਮ੍ਰਿਗ ਪੰਖੀ ਮੀਨ ਦੀਨ ਨੀਚ ਇਹ ਸੰਕਟ ਫਿਰਿਆਨੂ ਕਹੋ ਨਾਨਕ ਪਾਹਨ ਪ੍ਰਵਤਾਰ ਹੋ ਸਾਧ ਸੰਗਤ ਸੁਖ ਮਾਨੂ ਮਲਾਰ ਮਹੱਲਾ ਪੰਜਵਾ ਦੁਸ਼ਟ ਮੋਏ ਬੇਖ ਖਾਈ ਰੀ ਮਾਈ ਜਿਸਕੇ ਜੀ ਤਿਨਹੀ ਰਖ ਲੀਨੇ ਮੇਰੇ ਪ੍ਰਭ ਕੋ ਕਿਰਪਾ ਆਈ ਰਹਾਉ ਅੰਤਰ ਜਾਮੀ ਸਭ ਮਹਿ ਵਰਤੈ ਤਾਂ ਭਉ ਕੈਸਾ ਪਹਾਈ ਸੰਗ ਸਹਾਈ ਛੋੜ ਨਾ ਜਾਈ ਪ੍ਰਭ ਦੀਸੈ ਸਭ ਨੀਠਾਈ ਅਨਾਥਾ ਨਾਤ ਦੀਨ ਦੁਖ ਭੰਜਨ ਆਪ ਲਈ ਲੜ ਲਾਈ ਹਰ ਕੀ ਓਟ ਜੀਵਹ ਦਾਸ ਤੇਰੇ ਨਾਨਕ ਪ੍ਰਭ ਸਰਣਾਈ ਮਲਾਰ ਮਹੱਲਾ ਪੰਜਵਾਂ ਮਨ ਮੇਰੇ ਹਰ ਕੇ ਚਰਨ ਰਵੀਜੈ ਦਰਸ ਪਿਆਸ ਮੇਰੋ ਮਨ 모ਹਉ ਹਰ ਪੰਖ ਲਗਾਏ ਮਲੀਜੈ ਰਹਾਉ ਖੋਜਤ ਖੋਜਤ ਮਾਰਗ ਪਾਇਉ ਸਾਧੂ ਸੇਵ ਕਰੀਜੈ ਤਾਰ ਅਨੁਗ੍ਰਹੋ ਸੁਆਮੀ ਮੇਰੇ ਨਾਮ ਮਹਾਰਸ ਪੀਜੈ ਤਰਾਹੇ ਤਰਾਹੇ ਕਰ ਸਰਨੀ ਆਏ ਜਲ ਤਉ ਕਿਰਪਾ ਕੀਜੈ ਕਰ ਗੈ ਲੇਹੁ ਦਾਸ ਆਪਣੇ ਕੋ ਨਾਨਕ ਆਪਨੋ ਕੀਜੈ ਮਲਾਰ ਮਹੱਲਾ 5 ਪ੍ਰਭ ਕੋ ਭਗਤ ਬਸਲ ਬਿਰਦਾਇਉ ਨਿੰਦਕ ਮਾਰ ਚਰਨ ਤਲ ਦੀਨੇ ਆਪਨੋ ਜਸ ਵਰਤਾਉ ਰਹਾਉ जय जय कारकीनो सब जग में दया जीयन में पायो कंठ लाए अपनो दास राख्यो ताती वाव ना लायो अंगीकार कियो मेरे स्वामी ब्रह्म कौ मेट सिखायो महानंद करहु दास हर के नानक विश्वास मन आयो